ਕਿਸੇ ਨੇ ਬੜੇ ਕਮਾਲ ਦੀ ਗੱਲ ਆਖੀ ਹੈ ਕਿ ਮੌਤ ਲਈ ਤਾਂ ਜ਼ਹਿਰ ਬਣਾ ਦਿੱਤਾ ਗਿਆ, ਕਾਸ਼ ਕਿਸੇ ਨੇ ਜ਼ਿੰਦਗੀ ਬਾਰੇ ਵੀ ਕੁਝ ਸੋਚਿਆ ਹੁੰਦਾ। ਇੱਕ ਗੱਲ ਸੋਚਣ ਵਾਲੀ ਹੈ ਕਿ ਮੌਤ ਤੋਂ ਬਚਣ ਲਈ ਹਰ ਕੋਈ ਆਪਣੀ ਵਾਹ ਲਗਾ ਦਿੰਦਾ ਹੈ। ਜ਼ਹਿਰ ਦੀ ਸ਼ਨਾਖਤ ਹੋ ਜਾਂਦੀ ਹੈ ਤੇ ਲੋਕ ਉਸ ਤੋਂ ਦੂਰ ਰਹਿੰਦੇ ਨੇ। ਪਰ ਕਦੇ ਕਿਸੇ ਨੇ ਸੋਚਿਆ ਕਿ ਸਾਡੀ ਜ਼ਿੰਦਗੀ ਵਿੱਚ ਵੀ ਅਜਿਹੇ ਬਹੁਤ ਸਾਰੇ ਜ਼ਹਿਰ ਭਰੇ ਪਏ ਨੇ ਜੋ ਹੌਲੀ-ਹੌਲੀ ਸਾਨੂੰ ਅੰਦਰੋਂ ਖਤਮ ਕਰੀ ਜਾਂਦੇ ਨੇ? ਤਣਾਅ, ਨਫ਼ਰਤ, ਈਰਖਾ, ਗੁੱਸਾ, ਡਿਪਰੈਸ਼ਨ, ਇਹ ਵੀ ਤਾਂ ਇੱਕ ਤਰ੍ਹਾਂ ਦੇ ਜ਼ਹਿਰ ਹੀ ਨੇ। ਮੁੱਢ ਤੋਂ ਹੀ ਸਮਾਜ ਮੌਤ ਤੋਂ ਬਚਣ ਲਈ ਨਵੇਂ-ਨਵੇਂ ਤਰੀਕੇ ਲੱਭਦਾ ਰਿਹਾ, ਪਰ ਕੀ ਕਿਸੇ ਨੇ ਜ਼ਿੰਦਗੀ ਨੂੰ ਸਵਾਰਨ ਲਈ ਵੀ ਕੋਈ ਉਮੀਦਾਂ ਨਾਲ ਭਰਿਆ ਹੋਇਆ ਰਾਹ ਲੱਭਿਆ? ਮੌਤ ਦੀ ਗੱਲ ਕਰਕੇ ਸਾਡੀ ਰੂਹ ਕੰਬ ਜਾਂਦੀ ਹੈ, ਪਰ ਜਿਉਣ ਦੀ ਗੱਲ ਨੂੰ ਮਜ਼ਾਕ-ਮਜ਼ਾਕ ਵਿੱਚ ਅਣਦੇਖਿਆ ਕਰ ਦਿੱਤਾ ਜਾਂਦਾ ਹੈ। ਕਿਉਂ? ਕਿਉਂ ਅਸੀਂ ਜਿਉਣ ਲਈ ਉਹ ਉਤਸ਼ਾਹ ਨਹੀਂ ਰੱਖਦੇ ਜੋ ਮਰਨ ਤੋਂ ਬਚਣ ਲਈ ਰੱਖਦੇ ਹਾਂ? ਇਸ ਗੱਲ ਨੂੰ ਸਮਝਣ ਦੀ ਲੋੜ ਹੈ। ਜੇਕਰ ਅਸੀਂ ਮੌਤ ਤੋਂ ਬਚਣ ਲਈ ਇੰਨੀ ਕੋਸ਼ਿਸ਼ ਕਰਦੇ ਹਾਂ, ਤਾਂ ਫਿਰ ਜ਼ਿੰਦਗੀ ਨੂੰ ਹੋਰ ਵਧੀਆ ਬਣਾਉਣ ਲਈ ਕਿਉਂ ਨਹੀਂ? ਆਓ ਅੱਜ ਗੱਲ ਕਰੀਏ ਕਿ ਜ਼ਿੰਦਗੀ ਨੂੰ ਕਿਵੇਂ ਜਿਉਣਾ ਚਾਹੀਦਾ ਹੈ। ਅਸੀਂ ਅਕਸਰ ਜ਼ਿੰਦਗੀ ਨੂੰ ਵਕਤ ਟਪਾਉਣ ਵਜੋਂ ਹੀ ਦੇਖਦੇ ਹਾਂ। ਸਵੇਰੇ ਉੱਠਣਾ, ਖਾਣਾ ਖਾਣਾ, ਕੰਮ ਕਰਨਾ, ਖਾਣਾ, ਸੌਣਾ ਤੇ ਅਗਲੇ ਦਿਨ ਫਿਰ ਦੁਬਾਰਾ ਜਾਗ ਜਾਣਾ। ਲਗਭਗ ਅਸੀਂ ਸਾਰੇ ਇੱਕੋ ਜਿਹੀ ਰੂਟੀਨ ਫੋਲੋ ਕਰਦੇ ਹਾਂ। ਪਰ ਕੀ ਇਹੀ ਜ਼ਿੰਦਗੀ ਦਾ ਅਸਲੀ ਅਰਥ ਹੈ? ਜ਼ਿੰਦਗੀ ਨੂੰ ਜਿਉਣ ਦਾ ਅਸਲੀ ਮਤਲਬ ਹੈ ਹਰ ਪਲ ਵਿੱਚ ਖੁਸ਼ੀ ਖੋਜਣੀ, ਚੱਲਦੇ ਹੋਏ ਸਮੇਂ ਵਿੱਚ ਜਿਉਣਾ ਤੇ ਆਪਣੇ ਚਾਅ ਰੀਝਾਂ ਪੂਰੇ ਕਰਨ ਲਈ ਦੇਖੇ ਸੁਪਨੇ ਹਕੀਕਤ ਬਣਾਉਣ ਲਈ ਬਣਦੀ ਮਿਹਨਤ ਕਰਨੀ। ਜ਼ਿੰਦਗੀ ਦੀ ਲੰਬਾਈ ਨਹੀਂ, ਸਗੋਂ ਉਹਨਾਂ ਪਲਾਂ ਦੀ ਗਿਣਤੀ ਮਹੱਤਵ ਰੱਖਦੀ ਹੈ ਜਿਨ੍ਹਾਂ ਵਿੱਚ ਅਸੀਂ ਕੁਝ ਨਾ ਕੁਝ ਵਧੀਆ ਕੀਤਾ ਹੋਵੇ। ਕਈ ਲੋਕ ਪੁੱਛਦੇ ਨੇ, ਜ਼ਿੰਦਗੀ ਦਾ ਅਸਲ ਮਤਲਬ ਕੀ ਹੈ? ਕੀ ਪੈਸਾ ਕਮਾਉਣਾ, ਵਧੀਆ ਘਰ ਬਣਾਉਣਾ ਜਾਂ ਫਿਰ ਕਿਸੇ ਵਧੀਆ ਨੌਕਰੀ 'ਤੇ ਲੱਗ ਜਾਣਾ ਹੀ ਅਸਲ ਜ਼ਿੰਦਗੀ ਹੈ? ਜਿਵੇਂ-ਜਿਵੇਂ ਸਾਡੀ ਜ਼ਿੰਦਗੀ ਦੇ ਸਾਲ ਬੀਤਦੇ ਨੇ ਤਾਂ ਸਮਝ ਆਉਂਦੀ ਹੈ ਕਿ ਜ਼ਿੰਦਗੀ ਨੂੰ ਜਿਉਣ ਦਾ ਅਸਲ ਅਰਥ ਇਹਨਾਂ ਗੱਲਾਂ ਨਾਲੋਂ ਕਿਤੇ ਵੱਡਾ ਹੈ। ਅਸੀਂ ਅਕਸਰ ਬੀਤ ਗਏ ਦੇ ਪਛਤਾਵੇ ਹੇਠ ਜਾਂ ਭਵਿੱਖ ਦੀ ਚਿੰਤਾ 'ਚ ਫਸੇ ਰਹਿੰਦੇ ਹਾਂ, ਪਰ ਅਸਲ ਖੁਸ਼ੀ ਤੇ ਸੰਤੋਸ਼ ਉਦੋਂ ਮਿਲਦੇ ਨੇ ਜਦੋਂ ਅਸੀਂ ਮੌਜੂਦਾ ਪਲ ਨੂੰ ਪੂਰੀ ਤਰ੍ਹਾਂ ਮਾਣਦੇ ਹਾਂ। If you want to conquer the anxiety of life, live in the moment, live in the breathe. ਜਦੋਂ ਤੁਸੀਂ ਹਰ ਛੋਟੇ ਪਲ ਨੂੰ ਮਹਿਸੂਸ ਕਰਦੇ ਹੋ, ਜਿਵੇਂ ਖੇਤਾਂ 'ਚੋਂ ਆਉਂਦੇ ਠੰਡੀ ਹਵਾ ਦੇ ਬੁੱਲੇ, ਪਾਣੀ ਦੀ ਆਵਾਜ਼, ਚਿੜੀਆਂ ਦੀ ਚੀਂ-ਚੀਂ, ਮੀਂਹਾਂ ਦੇ ਪਾਣੀ ਦੀ ਖੁਸ਼ਬੂ, ਤਾਂ ਜ਼ਿੰਦਗੀ ਦਾ ਰੰਗ ਹੋਰ ਵੀ ਗੂੜ੍ਹਾ ਤੇ ਸੋਹਣਾ ਹੋ ਜਾਂਦਾ ਹੈ। ਖੁਸ਼ੀ ਬਾਹਰੋਂ ਨਹੀਂ, ਸਗੋਂ ਸਾਡੇ ਅੰਦਰੋਂ ਆਉਂਦੀ ਹੈ। ਅਸੀਂ ਸੋਚਦੇ ਹਾਂ ਕਿ ਜੇਕਰ ਮੇਰੇ ਕੋਲ ਵਧੀਆ ਨੌਕਰੀ ਹੋਵੇ, ਜੇਕਰ ਮੈਂ ਜ਼ਿਆਦਾ ਪੈਸੇ ਕਮਾ ਲਵਾਂ, ਤਾਂ ਮੈਂ ਖੁਸ਼ ਰਹਿ ਸਕਦਾ। ਪਰ ਅਸਲ 'ਚ ਇਹ ਸਭ ਚੀਜ਼ਾਂ ਤਣਾਅ ਹੀ ਲਿਆਉਂਦੀਆਂ ਨੇ। ਖੁਸ਼ੀ ਕਿਸੇ ਮੰਜ਼ਿਲ 'ਚ ਨਹੀਂ, ਸਫ਼ਰ 'ਚ ਹੁੰਦੀ ਹੈ। ਜੇਕਰ ਅਸੀਂ ਛੋਟੀਆਂ-ਛੋਟੀਆਂ ਚੀਜ਼ਾਂ 'ਚ ਖੁਸ਼ ਰਹਿਣਾ ਸਿੱਖ ਲਈਏ ਤਾਂ ਵੱਡੀਆਂ ਖੁਸ਼ੀਆਂ ਬੂਹੇ 'ਤੇ ਖਲੋਤੀਆਂ ਮਿਲਣਗੀਆਂ।
ਕਈ ਵਾਰ ਅਸੀਂ ਪੈਸੇ ਦੀ ਦੌੜ 'ਚ ਆਪਣੇ ਰਿਸ਼ਤਿਆਂ ਨੂੰ ਹੀ ਭੁੱਲ ਜਾਂਦੇ ਹਾਂ, ਪਰ ਜ਼ਿੰਦਗੀ ਦੀ ਅਸਲੀ ਖੁਸ਼ੀ ਉਹੀ ਰਿਸ਼ਤੇ ਦਿੰਦੇ ਨੇ ਜਿਹੜੇ ਦੁੱਖ ਸੁੱਖ ਵਿੱਚ ਸਾਡੇ ਨਾਲ ਆਣ ਖਲੋਂਦੇ ਨੇ। ਸਟੀਵ ਜੌਬਸ ਨੇ ਆਪਣੇ ਆਖਰੀ ਦਿਨਾਂ 'ਚ ਕਿਹਾ ਸੀ, ਬੇਸ਼ੱਕ ਮੈਂ ਵਪਾਰਕ ਜਗਤ ਵਿੱਚ ਕਾਮਯਾਬੀ ਦੇ ਸਿਖਰਾਂ 'ਤੇ ਉੱਪੜ ਗਿਆ ਹੋਵਾਂ, ਪਰ ਇਸ ਸਮੇਂ ਹਸਪਤਾਲ ਦੇ ਬਿਸਤਰ 'ਤੇ ਲੇਟਿਆ ਹੋਇਆ ਮੈਂ ਮਹਿਸੂਸ ਕਰਦਾ ਕਿ ਮੇਰੀ ਇਹ ਦੌਲਤ ਰਿਸ਼ਤਿਆਂ ਦੇ ਮੋਹ ਨਾਲ ਭਿੱਜੇ ਪਲਾਂ ਦੇ ਮੁਕਾਬਲੇ ਕਿਤੇ ਜ਼ਿਆਦਾ ਸੱਖਣੀ ਹੈ। ਅਸੀਂ ਆਪਣੇ ਲਈ ਤਾਂ ਬੜਾ ਕੁਝ ਕਰਦੇ ਹਾਂ, ਪਰ ਦੂਜਿਆਂ ਦੀ ਸਹਾਇਤਾ ਕਰਕੇ ਮਿਲਣ ਵਾਲੀ ਖੁਸ਼ੀ ਦੀ ਲੋਰ ਹੀ ਵੱਖਰੀ ਹੁੰਦੀ ਹੈ। ਮਦਰ ਟਰੇਸਾ ਕਹਿੰਦੇ ਸੀ, "A life not lived for others is not a life." ਆਪਣੇ ਸ਼ੌਂਕਾਂ ਨੂੰ ਜਿਉਂਦਾ ਰੱਖੋ। ਜਿਵੇਂ ਫੁੱਲ ਖਿੜਨ ਲਈ ਪਾਣੀ ਤੇ ਰੋਸ਼ਨੀ ਦੀ ਲੋੜ ਹੁੰਦੀ ਹੈ ਨਾ, ਠੀਕ ਉਸੇ ਤਰ੍ਹਾਂ ਇਨਸਾਨ ਦੀ ਰੂਹ ਵੀ ਸ਼ੌਂਕਾਂ ਤੇ ਉਤਸ਼ਾਹ ਦੀ ਭੁੱਖੀ ਹੁੰਦੀ ਹੈ। ਜੇਕਰ ਕਿਸੇ ਕੰਮ ਨੂੰ ਕਰਕੇ ਤੁਹਾਨੂੰ ਦਿਲੋਂ ਖੁਸ਼ੀ ਮਿਲਦੀ ਹੈ, ਤਾਂ ਉਹ ਕੰਮ ਕਦੇ ਨਾ ਛੱਡੋ। ਜ਼ਿੰਦਗੀ ਨੂੰ ਜਿਉਣ ਦਾ ਅਸਲ ਅਰਥ ਇਹ ਨਹੀਂ ਕਿ ਤੁਸੀਂ ਕਿੰਨਾ ਲੰਬਾ ਜਿਉਂਦੇ ਹੋ, ਸਗੋਂ ਇਹ ਹੈ ਕਿ ਤੁਸੀਂ ਕਿੰਨਾ ਸੋਹਣਾ ਜਿਉਂਦੇ ਹੋ। ਨਕਾਰਾਤਮਕ ਸੋਚ ਇੱਕ ਅਜਿਹਾ ਜ਼ਹਿਰ ਹੈ ਜੋ ਹੌਲੀ-ਹੌਲੀ ਮਨ, ਸਰੀਰ ਤੇ ਆਤਮਾ ਨੂੰ ਘੁਣ ਵਾਂਗੂ ਖਾ ਜਾਂਦਾ ਹੈ ਤੇ ਸਾਨੂੰ ਪਤਾ ਵੀ ਨਹੀਂ ਲੱਗਣ ਦਿੰਦਾ। ਇਹ ਜ਼ਹਿਰ ਨਾ ਤਾਂ ਕਿਸੇ ਬੋਤਲ ਵਿੱਚ ਆਉਂਦਾ ਹੈ ਤੇ ਨਾ ਹੀ ਕਿਸੇ ਹੋਰ ਵੱਲੋਂ ਦਿੱਤਾ ਜਾਂਦਾ ਹੈ, ਸਗੋਂ ਇਹ ਸਾਡੇ ਆਪਣੇ ਹੀ ਮਨ ਦੀ ਉਪਜ ਹੁੰਦਾ ਹੈ। ਜੇ ਅਸੀਂ ਇਸ 'ਤੇ ਕੰਟਰੋਲ ਨਾ ਕਰੀਏ ਤਾਂ ਇੱਕ ਅਜਿਹੀ ਲਤ ਬਣ ਜਾਂਦੀ ਹੈ ਜੋ ਦਿਨ ਬ ਦਿਨ ਵੱਧਦੀ ਚਲੀ ਜਾਂਦੀ ਹੈ। ਜਦੋਂ ਅਸੀਂ ਮੈਂ ਨਹੀਂ ਕਰ ਸਕਦਾ, ਮੇਰੀ ਕਿਸਮਤ ਖਰਾਬ ਹੈ, ਮੇਰੇ ਨਾਲ ਹਮੇਸ਼ਾ ਹੀ ਬੁਰਾ ਹੁੰਦਾ ਵਰਗੀਆਂ ਗੱਲਾਂ ਸੋਚਦੇ ਹਾਂ, ਤਾਂ ਇਹ ਸਾਡੇ ਹੌਸਲੇ ਨੂੰ ਹੌਲੀ-ਹੌਲੀ ਖਤਮ ਕਰ ਦਿੰਦੀਆਂ ਨੇ। ਵਿਗਿਆਨਕ ਵੀ ਇਹ ਮੰਨਦੇ ਨੇ ਕਿ ਨਕਾਰਾਤਮਕ ਸੋਚ ਸਾਡੇ ਦਿਮਾਗ ਵਿੱਚ ਐਸੇ ਰਸਾਇਣ ਪੈਦਾ ਕਰਦੀ ਹੈ ਜੋ ਡਿਪਰੈਸ਼ਨ, ਚਿੰਤਾ ਤੇ ਤਣਾਅ ਨੂੰ ਵਧਾਉਂਦੇ ਨੇ। ਇਹ ਸਾਡੇ ਅੰਦਰਲੀ ਮੋਟੀਵੇਸ਼ਨ ਨੂੰ ਘੱਟ ਕਰਦੀ ਹੈ, ਜਿਸ ਕਰਕੇ ਅਸੀਂ ਕਿਸੇ ਵੀ ਕੰਮ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਹੀ ਹਾਰ ਮੰਨ ਲੈਂਦੇ ਹਾਂ। ਨੈਗੇਟਿਵਿਟੀ ਤੁਹਾਡੇ ਅੰਦਰਲੇ ਆਤਮ ਵਿਸ਼ਵਾਸ ਨੂੰ ਤਹਿਸ-ਨਹਿਸ ਕਰ ਦਿੰਦੀ ਹੈ। ਮੰਨ ਲਓ ਜੇਕਰ ਕਿਸੇ ਨੂੰ ਬਚਪਨ ਤੋਂ ਇਹ ਕਿਹਾ ਜਾਏ ਕਿ ਤੂੰ ਕਿਸੇ ਕੰਮ ਦਾ ਨਹੀਂ, ਤਾਂ ਹੌਲੀ-ਹੌਲੀ ਉਹ ਖੁਦ ਵੀ ਆਪਣੇ ਆਪ 'ਤੇ ਭਰੋਸਾ ਕਰਨਾ ਛੱਡ ਦੇਗਾ ਤੇ ਉਸ ਨੂੰ ਲੱਗਣ ਲੱਗ ਜਾਏਗਾ ਕਿ ਉਹ ਵਾਕਈ ਕਿਸੇ ਕੰਮ ਦਾ ਨਹੀਂ। ਇਸੇ ਤਰ੍ਹਾਂ ਅਸੀਂ ਵੀ ਜੇਕਰ ਹਮੇਸ਼ਾ ਆਪਣੇ ਆਪ ਨੂੰ ਸਿਰਫ ਨੈਗੇਟਿਵਿਟੀ ਦੀ ਖੁਰਾਕ ਹੀ ਦਿੰਦੇ ਰਹਾਂਗੇ, ਤਾਂ ਜ਼ਿੰਦਗੀ ਵਿੱਚ ਕਦੇ ਵੀ ਵੱਡੀ ਉਡਾਣ ਨਹੀਂ ਭਰ ਸਕਾਂਗੇ। ਹੈਨਰੀ ਫੋਰਡ ਨੇ ਕਿਹਾ ਸੀ, ਜੇਕਰ ਤੁਸੀਂ ਸੋਚੋ ਕਿ ਤੁਸੀਂ ਕਰ ਸਕਦੇ ਹੋ ਜਾਂ ਸੋਚੋ ਕਿ ਤੁਸੀਂ ਨਹੀਂ ਕਰ ਸਕਦੇ, ਦੋਵੇਂ ਹਾਲਾਤਾਂ ਵਿੱਚ ਤੁਸੀਂ ਬਿਲਕੁਲ ਸਹੀ ਹੋ। ਇਸ ਦਾ ਸਿੱਧਾ ਸਿੱਧਾ ਮਤਲਬ ਹੈ ਕਿ ਤੁਹਾਡੀ ਸੋਚ ਹੀ ਤੁਹਾਡੀ ਹਕੀਕਤ ਬਣਦੀ ਹੈ। ਸਭ ਤੋਂ ਪਹਿਲਾਂ ਆਪਣੀ ਸੋਚ ਨੂੰ ਬਦਲੋ। ਖੁਦ ਬਾਰੇ ਹਮੇਸ਼ਾ ਚੰਗਾ ਸੋਚੋ ਤੇ ਖੁਸ਼ ਰਹੋ। ਪੋਜ਼ੀਟਿਵ ਰਵੱਈਏ ਵਾਲੇ ਲੋਕਾਂ ਨਾਲ ਜ਼ਿਆਦਾ ਸਮਾਂ ਗੁਜ਼ਾਰੋ। ਮੋਟੀਵੇਸ਼ਨਲ ਤੇ ਪੋਜ਼ੀਟਿਵ ਵੀਡੀਓਜ਼ ਦੇਖੋ ਜਾਂ ਕਿਤਾਬਾਂ ਪੜ੍ਹੋ। ਕੁਝ ਅਜਿਹਾ ਸਿੱਖੋ ਜੋ ਤੁਹਾਡੀ ਸੋਚ ਨੂੰ ਨਵੀਂ ਦਿੱਖ ਦੇਵੇ। ਕੰਮ ਵਿੱਚ ਜੁਟਣ ਦੀ ਆਦਤ ਪਾਓ। ਬੈਠ ਕੇ ਸੋਚਣ ਨਾਲ ਅੱਜ ਤੱਕ ਕਿਸੇ ਦਾ ਭਲਾ ਨਹੀਂ ਹੋਇਆ। ਆਪਣੀਆਂ ਅਚੀਵਮੈਂਟਸ 'ਤੇ ਧਿਆਨ ਦਿਓ। ਹਮੇਸ਼ਾ ਉਹਨਾਂ ਚੀਜ਼ਾਂ ਨੂੰ ਯਾਦ ਰੱਖੋ ਜੋ ਤੁਸੀਂ ਹੁਣ ਤੱਕ ਹਾਸਲ ਕਰੀਆਂ।
ਨਕਾਰਾਤਮਕ ਸੋਚ ਇੱਕ ਅਜਿਹਾ ਜ਼ਹਿਰ ਹੈ ਜੋ ਹੌਲੀ-ਹੌਲੀ ਮਨ ਨੂੰ ਮਾਰ ਦਿੰਦਾ ਹੈ, ਜਿਸ ਨਾਲ ਅਸੀਂ ਆਪਣੀ ਸੋਚ ਦੇ ਕੈਦੀ ਬਣ ਜਾਂਦੇ ਹਾਂ। ਪਰ ਜੇਕਰ ਅਸੀਂ ਚਾਹੀਏ ਤਾਂ ਆਪਣੀ ਸੋਚ ਨੂੰ ਬਦਲ ਕੇ ਆਪਣੀ ਹਕੀਕਤ ਵੀ ਬਦਲ ਸਕਦੇ ਹਾਂ। ਡਿਪਰੈਸ਼ਨ ਇੱਕ ਅਜਿਹਾ ਜ਼ਹਿਰ ਹੈ ਜੋ ਦਿਖਦਾ ਤਾਂ ਨਹੀਂ, ਪਰ ਹੌਲੀ-ਹੌਲੀ ਮਨੁੱਖ ਨੂੰ ਖਤਮ ਕਰ ਦਿੰਦਾ ਹੈ। ਅਸੀਂ ਅਕਸਰ ਆਪਣੇ ਦੁੱਖ ਦਰਦ ਕਿਸੇ ਨਾਲ ਵੰਡਾਉਣਾ ਠੀਕ ਨਹੀਂ ਸਮਝਦੇ, ਪਰ ਕੀ ਤੁਸੀਂ ਜਾਣਦੇ ਹੋ ਕਿ ਅਲਬਰਟ ਆਇਨਸਟਾਈਨ ਵੀ ਜ਼ਿੰਦਗੀ ਦੇ ਕਈ ਪਲਾਂ ਵਿੱਚ ਡਿਪਰੈਸ਼ਨ ਨਾਲ ਲੜੇ ਸੀ? ਪਰ ਉਹਨਾਂ ਨੇ ਇਸ ਗੱਲ ਤੋਂ ਵੀ ਇਨਕਾਰ ਨਹੀਂ ਕੀਤਾ ਕਿ ਜੇਕਰ ਉਹ ਹਾਰ ਮੰਨ ਜਾਂਦੇ ਤਾਂ ਉਹ ਇਨਸਾਨੀਅਤ ਲਈ ਕੋਈ ਯੋਗਦਾਨ ਨਾ ਦੇ ਪਾਉਂਦੇ। ਸਾਨੂੰ ਵੀ ਆਪਣੀ ਜ਼ਿੰਦਗੀ ਵਿੱਚ ਇਹੀ ਨਜ਼ਰੀਆ ਅਪਣਾਉਣਾ ਚਾਹੀਦਾ ਹੈ। ਹਰੇਕ ਸਮੱਸਿਆ ਦਾ ਹੱਲ ਹੈ, ਇਸ ਲਈ ਹਾਲਾਤਾਂ ਤੋਂ ਹਤਾਸ਼ ਜਾਂ ਨਿਰਾਸ਼ ਹੋਣ ਦੀ ਕੋਈ ਲੋੜ ਨਹੀਂ। ਡਿਪਰੈਸ਼ਨ ਸਿਰਫ ਇੱਕ ਅਹਿਸਾਸ ਨਹੀਂ, ਇਹ ਇੱਕ ਮਾਨਸਿਕ ਬਿਮਾਰੀ ਹੈ ਜੋ ਇਨਸਾਨ ਨੂੰ ਆਪਣੀ ਹੀ ਜ਼ਿੰਦਗੀ ਤੋਂ ਉਕਤਾ ਦਿੰਦੀ ਹੈ। ਇਸ ਦੀ ਸ਼ੁਰੂਆਤ ਛੋਟੇ-ਛੋਟੇ ਫਿਕਰਾਂ ਤੋਂ ਸ਼ੁਰੂ ਹੋ ਕੇ ਵਿਕਰਾਲ ਰੂਪ ਧਾਰਨ ਕਰ ਜਾਂਦੀ ਹੈ ਤੇ ਬੰਦੇ ਦੀ ਜਿਉਣ ਦੀ ਇੱਛਾ ਹੀ ਖਤਮ ਹੋ ਜਾਂਦੀ ਹੈ। ਜਿਵੇਂ ਜ਼ਹਿਰ ਹੌਲੀ-ਹੌਲੀ ਸਰੀਰ ਵਿੱਚ ਫੈਲਦਾ ਹੈ, ਠੀਕ ਉਸੇ ਤਰ੍ਹਾਂ ਡਿਪਰੈਸ਼ਨ ਵੀ ਦਿਲ ਤੇ ਦਿਮਾਗ ਨੂੰ ਅੰਦਰੋਂ ਅੰਦਰ ਹੀ ਆਪਣੀ ਜਕੜ ਵਿੱਚ ਲੈ ਲੈਂਦਾ ਹੈ। ਕੁਝ ਲੋਕ ਇਹਨੂੰ ਸਮਝਣ ਦੀ ਬਜਾਏ ਨਜ਼ਰਅੰਦਾਜ਼ ਕਰਦੇ ਨੇ, ਜੋ ਹਾਲਾਤਾਂ ਨੂੰ ਹੋਰ ਵੀ ਖਰਾਬ ਕਰ ਦਿੰਦਾ ਹੈ। ਖੁੱਲ੍ਹ ਕੇ ਗੱਲ ਕਰੋ। ਆਪਣੇ ਦਿਲ ਦੀ ਗੱਲ ਕਿਸੇ ਆਪਣੇ ਨਾਲ ਜ਼ਰੂਰ ਸਾਂਝੀ ਕਰੋ। ਨੇਚਰ ਨਾਲ ਅਟੈਚ ਹੋਵੋ। ਤਾਜ਼ੀ ਹਵਾ ਵਿੱਚ ਬੈਠੋ, ਰੁੱਖਾਂ ਨੂੰ ਨਿਹਾਰੋ, ਸਾਫ਼ ਆਬੋ ਹਵਾ ਵਿੱਚ ਰਹੋ। ਆਪਣੇ ਸ਼ੌਂਕਾਂ ਵਿੱਚ ਵਾਧਾ ਕਰੋ, ਉਹ ਕੰਮ ਕਰੋ ਜੋ ਤੁਹਾਨੂੰ ਅੰਦਰੋਂ ਖੁਸ਼ੀ ਦਿੰਦੇ ਨੇ। ਸਹਾਇਤਾ ਮੰਗਣ ਤੋਂ ਘਬਰਾਓ ਨਾ। ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਇਕੱਲੇ ਇਸ ਨਾਲ ਨਹੀਂ ਨਜਿੱਠ ਸਕਦੇ, ਤਾਂ ਕਿਸੇ ਆਪਣੇ ਦੀ ਸਹਾਇਤਾ ਜ਼ਰੂਰ ਲਓ। ਯਾਦ ਰੱਖੋ, ਜੇਕਰ ਤੁਹਾਡੇ ਅੰਦਰ ਜਿਉਣ ਦੀ ਆਸ ਬਚੀ ਹੈ, ਤਾਂ ਜਿਉਂਦੇ ਜੀ ਹਰ ਸਮੱਸਿਆ ਦਾ ਹੱਲ ਹੈ। ਜੇਕਰ ਮੌਤ ਇੱਕ ਜ਼ਹਿਰ ਹੈ ਤਾਂ ਖੁਸ਼ਹਾਲੀ ਇੱਕ ਰਸਾਇਣ ਹੈ ਜੋ ਜੀਵਨ ਨੂੰ ਨਵੀਂ ਤਾਜ਼ਗੀ ਤੇ ਉਤਸ਼ਾਹ ਦਿੰਦੀ ਹੈ। ਇਹ ਨਾ ਤਾਂ ਕਿਸੇ ਦੁਕਾਨ ਤੋਂ ਮਿਲਦੀ ਹੈ ਤੇ ਨਾ ਹੀ ਕਿਸੇ ਹੋਰ ਤੋਂ ਹਾਸਲ ਕੀਤੀ ਜਾ ਸਕਦੀ ਹੈ। ਖੁਸ਼ ਰਹਿਣਾ ਸਾਡੀ ਸੋਚ ਤੇ ਨਿਰਭਰ ਕਰਦਾ ਹੈ। ਕਈ ਵਾਰ ਅਸੀਂ ਖੁਸ਼ੀ ਨੂੰ ਵੱਡੀਆਂ ਚੀਜ਼ਾਂ ਨਾਲ ਤੋਲਦੇ ਹਾਂ, ਵਧੀਆ ਨੌਕਰੀ, ਪੈਸਾ, ਸ਼ਾਨਦਾਰ ਗੱਡੀ, ਮਹਿੰਗਾ ਘਰ। ਪਰ ਅਸਲ ਖੁਸ਼ੀ ਇਹਨਾਂ ਚੀਜ਼ਾਂ ਵਿੱਚ ਨਹੀਂ, ਸਗੋਂ ਛੋਟੇ-ਛੋਟੇ ਪਲਾਂ ਵਿੱਚ ਲੁਕੀ ਹੋਈ ਹੁੰਦੀ ਹੈ। ਕਿਸੇ ਵੀ ਮਾੜੇ ਹਾਲਾਤ ਵਿੱਚ ਖੁਦ ਨੂੰ ਇਹ ਸਵਾਲ ਪੁੱਛੋ ਕਿ ਇਹ ਸਮੱਸਿਆ ਮੇਰੀ ਜ਼ਿੰਦਗੀ ਤੋਂ ਵੱਡੀ ਹੈ? ਤੁਹਾਨੂੰ ਤੁਹਾਡਾ ਜਵਾਬ ਉਸੇ ਟਾਈਮ ਮਿਲ ਜਾਏਗਾ। ਮਾਈਕਲ ਜਾਰਡਨ ਨੂੰ ਸਕੂਲ ਦੀ ਬਾਸਕਟਬਾਲ ਟੀਮ ਵਿੱਚ ਸਿਲੈਕਟ ਨਹੀਂ ਕੀਤਾ ਗਿਆ, ਪਰ ਉਸਨੇ ਹਾਰ ਨਹੀਂ ਮੰਨੀ। ਉਸਨੇ ਹੋਰ ਮਿਹਨਤ ਕੀਤੀ ਤੇ ਦੁਨੀਆ ਦਾ ਸਭ ਤੋਂ ਵਧੀਆ ਬਾਸਕਟਬਾਲ ਪਲੇਅਰ ਬਣ ਗਿਆ। ਇਸ ਤੋਂ ਸਾਨੂੰ ਸਿੱਖਣ ਲਈ ਮਿਲਦਾ ਹੈ ਕਿ ਖੁਸ਼ ਰਹਿਣ ਲਈ ਤੇ ਸਫਲ ਹੋਣ ਲਈ ਸਾਡਾ ਨਜ਼ਰੀਆ ਸਭ ਤੋਂ ਜ਼ਰੂਰੀ ਹੁੰਦਾ ਹੈ। ਜਿਵੇਂ ਸਰੀਰ ਦੀ ਤੰਦਰੁਸਤੀ ਲਈ ਵਧੀਆ ਖਾਣਾ ਤੇ ਵਿਆਯਾਮ ਕਰਨਾ ਚਾਹੀਦਾ ਹੈ, ਠੀਕ ਉਸੇ ਤਰ੍ਹਾਂ ਮਨ ਦੀ ਤੰਦਰੁਸਤੀ ਲਈ ਵੀ ਖੁਸ਼ ਰਹਿਣਾ ਜ਼ਰੂਰੀ ਹੁੰਦਾ ਹੈ। ਜੇ ਅਸੀਂ ਚੱਤੋ ਪੈਰ ਫਿਕਰਾਂ ਤੇ ਦੁੱਖਾਂ ਵਿੱਚ ਫਸੇ ਰਹੇ, ਤਾਂ ਸਾਡਾ ਮਨ ਨਕਾਰੀ ਸੋਚਾਂ ਵਿੱਚ ਫਸ ਜਾਂਦਾ ਹੈ, ਜੋ ਹੌਲੀ-ਹੌਲੀ ਤਣਾਅ ਤੇ ਡਿਪਰੈਸ਼ਨ ਨੂੰ ਜਨਮ ਦਿੰਦੀਆਂ ਨੇ। ਵਿਗਿਆਨਿਕ ਪੱਧਰ ਤੇ ਵੀ ਇਹ ਸਾਬਿਤ ਹੋ ਚੁੱਕਿਆ ਹੈ ਕਿ ਖੁਸ਼ ਰਹਿਣ ਵਾਲੇ ਲੋਕ ਲੰਬੀ ਤੇ ਸਿਹਤਮੰਦ ਜ਼ਿੰਦਗੀ ਜਿਉਂਦੇ ਨੇ।
ਤੁਲਨਾ ਕਰਨੀ ਛੱਡੋ। ਹਮੇਸ਼ਾ ਆਪਣੀ ਖੁਸ਼ੀ ਨੂੰ ਹੋਰਾਂ ਨਾਲ ਤੋਲਣ ਦੀ ਬਜਾਏ ਉਹਨਾਂ ਚੀਜ਼ਾਂ 'ਤੇ ਧਿਆਨ ਦਿਓ ਜੋ ਤੁਹਾਨੂੰ ਵਾਕਈ ਸਕੂਨ ਦਿੰਦੀਆਂ ਨੇ। ਸ਼ੁਕਰਗੁਜ਼ਾਰ ਬਣੋ। ਹਰ ਰੋਜ਼ ਉਹਨਾਂ ਚੀਜ਼ਾਂ ਦੀ ਲਿਸਟ ਬਣਾਓ ਜਿਨ੍ਹਾਂ ਲਈ ਤੁਸੀਂ ਵਾਕਈ ਸ਼ੁਕਰਗੁਜ਼ਾਰ ਹੋ। ਉਹ ਕੰਮ ਕਰੋ ਜੋ ਤੁਹਾਨੂੰ ਖੁਸ਼ੀ ਦਿੰਦਾ ਹੈ। ਨੱਚੋ, ਗਾਣੇ ਸੁਣੋ, ਪੜ੍ਹੋ, ਟਰੈਵਲ ਕਰੋ, ਜੋ ਕੁਝ ਵੀ ਤੁਹਾਡਾ ਦਿਲ ਖੁਸ਼ ਰੱਖੇ ਉਹ ਸਭ ਕਰੋ। ਸਮੇਂ ਦੀ ਕਦਰ ਕਰੋ। ਜੋ ਸਮਾਂ ਲੰਘ ਗਿਆ ਉਹ ਤਾਂ ਵਾਪਸ ਨਹੀਂ ਆਉਣਾ, ਇਸ ਲਈ ਹਮੇਸ਼ਾ ਵਰਤਮਾਨ 'ਚ ਜਿਉਣ ਦੀ ਕੋਸ਼ਿਸ਼ ਕਰੋ। ਮੁਸਕਰਾਓ। ਇੱਕ ਆਮ ਜਿਹੀ ਮੁਸਕਰਾਹਟ ਵੀ ਦਿਲ ਤੇ ਦਿਮਾਗ 'ਚ ਖੁਸ਼ੀ ਦੇ ਹਾਰਮੋਨ ਰਿਲੀਜ਼ ਕਰਦੀ ਹੈ ਜੋ ਤੁਹਾਨੂੰ ਸਕੂਨ ਮਹਿਸੂਸ ਕਰਾਉਂਦੇ ਨੇ। ਖੁਸ਼ ਰਹਿਣਾ ਕੋਈ ਲਗਜ਼ਰੀ ਨਹੀਂ, ਬਲਕਿ ਇਹ ਇੱਕ ਆਰਟ ਹੈ ਜੋ ਸਾਨੂੰ ਖੁਦ ਸਿੱਖਣੀ ਪਏਗੀ। ਖੁਸ਼ੀ ਬਾਹਰੋਂ ਲੱਭਣ ਦੀ ਬਜਾਏ ਜੇਕਰ ਅੰਦਰੋਂ ਖੁਸ਼ ਰਹਿਣਾ ਸਿੱਖ ਲਈਏ ਤਾਂ ਜੀਵਨ ਆਪਣੇ ਆਪ ਖੁਸ਼ਨੁਮਾ ਹੋ ਜਾਏਗਾ। ਅੱਜ ਕੱਲ੍ਹ ਬਹੁਤੇ ਲੋਕ ਹੋਰਾਂ ਨੂੰ ਸਮਝਣ ਵਿੱਚ ਰੁੱਝੇ ਰਹਿੰਦੇ ਨੇ, ਜਦੋਂ ਕਿ ਸਭ ਤੋਂ ਜ਼ਰੂਰੀ ਹੈ ਖੁਦ ਨੂੰ ਪੜ੍ਹਨਾ। ਹਰ ਇਨਸਾਨ ਦਾ ਆਪੋ ਆਪਣਾ ਸਫ਼ਰ ਹੁੰਦਾ ਹੈ, ਇਸ ਲਈ ਖੁਦ ਨੂੰ ਪਿਆਰ ਕਰੋ ਤੇ ਆਪਣੇ ਦਿਲ ਦੀ ਸੁਣੋ। ਆਪਣੇ ਆਪ ਨਾਲ ਪਿਆਰ ਕਿਉਂ ਲੋੜੀਂਦਾ ਹੈ? ਜਿਵੇਂ ਕਿਸੇ ਪੌਦੇ ਨੂੰ ਵਧਣ ਲਈ ਪਾਣੀ ਤੇ ਧੁੱਪ ਦੀ ਲੋੜ ਹੁੰਦੀ ਹੈ, ਉਸੇ ਤਰ੍ਹਾਂ ਇਨਸਾਨ ਨੂੰ ਵੀ ਆਪਣੇ ਆਪ ਨਾਲ ਪਿਆਰ ਕਰਨ ਦੀ ਲੋੜ ਹੁੰਦੀ ਹੈ। ਜੇਕਰ ਤੁਸੀਂ ਖੁਦ ਹੀ ਆਪਣੀ ਇੱਜ਼ਤ ਨਹੀਂ ਕਰਦੇ ਤਾਂ ਹੋਰਾਂ ਤੋਂ ਕਿਸ ਹੱਕ ਨਾਲ ਇਹ ਉਮੀਦ ਰੱਖ ਸਕਦੇ ਹੋ ਕਿ ਉਹ ਤੁਹਾਡੀ ਇੱਜ਼ਤ ਕਰਨ? ਆਪਣੀਆਂ ਖੂਬੀਆਂ 'ਤੇ ਧਿਆਨ ਦਿਓ। ਹਰ ਇਨਸਾਨ ਵਿੱਚ ਕੁਝ ਨਾ ਕੁਝ ਖਾਸ ਜ਼ਰੂਰ ਹੁੰਦਾ ਹੈ, ਇਸ ਕਰਕੇ ਆਪਣੇ ਵਿੱਚ ਉਹ ਗੁਣ ਲੱਭੋ ਜੋ ਤੁਹਾਨੂੰ ਹੋਰਾਂ ਤੋਂ ਵੱਖਰਾ ਬਣਾਉਂਦੇ ਨੇ। ਫੇਲੀਅਰ ਤੋਂ ਘਬਰਾਓ ਨਾ। ਅਸਫਲਤਾ ਇੱਕ ਸਿਖਲਾਈ ਹੁੰਦੀ ਹੈ, ਨਾ ਕਿ ਆਖਰੀ ਮੰਜ਼ਿਲ। ਖੁਦ ਨੂੰ ਮੁਆਫ ਕਰਨਾ ਸਿੱਖੋ। ਯਾਦ ਰੱਖੋ, ਹਰ ਗਲਤੀ 'ਚ ਸਿੱਖਣ ਲਈ ਇੱਕ ਸਬਕ ਜ਼ਰੂਰ ਹੁੰਦਾ ਹੈ। ਮੈਡੀਟੇਸ਼ਨ। ਮੈਡੀਟੇਸ਼ਨ ਆਪਣੇ ਆਪ ਨੂੰ ਜਾਣਨ, ਆਪਣੇ ਚੰਗੇ ਤੇ ਮਾੜੇ ਹਿੱਸਿਆਂ ਨੂੰ ਦੇਖਣ ਤੇ ਉਹਨਾਂ 'ਤੇ ਕੰਮ ਕਰਨ ਵਿੱਚ ਮਦਦ ਕਰਦੀ ਹੈ। ਤੁਸੀਂ ਜਿਸ ਤਰੀਕੇ ਨਾਲ ਆਪਣੇ ਆਪ ਨੂੰ ਦੇਖਦੇ ਹੋ, ਜ਼ਿੰਦਗੀ ਵੀ ਤੁਹਾਨੂੰ ਠੀਕ ਉਹੋ ਜਿਹੀ ਦਿਖਾਈ ਦਿੰਦੀ ਹੈ। ਜੇਕਰ ਤੁਸੀਂ ਖੁਦ ਨੂੰ ਪਿਆਰ ਕਰਨਾ ਸ਼ੁਰੂ ਕਰ ਦਿਓ ਤਾਂ ਦੁਨੀਆ ਵੀ ਤੁਹਾਨੂੰ ਨਿਹਾਰਨਾ ਸ਼ੁਰੂ ਕਰ ਦੇਗੀ। ਜੇਕਰ ਅਸੀਂ ਮੌਤ ਤੋਂ ਬਚਣ ਲਈ ਇੰਨਾ ਕੁਝ ਕਰ ਸਕਦੇ ਹਾਂ ਤਾਂ ਜਿਉਣ ਲਈ ਵੀ ਕੁਝ ਨਾ ਕੁਝ ਤਾਂ ਕਰਨਾ ਬਣਦਾ ਹੀ ਹੈ। ਇਹ ਜ਼ਿੰਦਗੀ ਇੱਕੋ ਵਾਰ ਮਿਲਦੀ ਹੈ ਤੇ ਇਹ ਅਸੀਂ ਕਿਸ ਤਰੀਕੇ ਨਾਲ ਹੰਢਾਉਣੀ ਹੈ, ਇਹ ਸਾਡੀ ਆਪਣੀ ਚੋਣ ਹੈ। ਜੇ ਤੁਸੀਂ ਹਰ ਦਿਨ ਨੂੰ ਹੱਸਦੇ ਖੇਡਦੇ ਜਿਉਂਦੇ ਹੋ, ਹਰੇਕ ਪਲ ਦਾ ਆਨੰਦ ਮਾਣਦੇ ਹੋ, ਆਪਣੇ ਸੁਪਨਿਆਂ ਦੇ ਪੂਰਾ ਹੋਣ ਦੀ ਤਾਂਘ ਰੱਖਦੇ ਹੋ, ਤਾਂ ਇਸ ਤੋਂ ਇਹ ਪ੍ਰੂਵ ਹੁੰਦਾ ਹੈ ਕਿ ਤੁਸੀਂ ਜ਼ਿੰਦਗੀ ਨੂੰ ਵੀ ਓਨਾ ਹੀ ਸੀਰੀਅਸ ਲੈਂਦੇ ਹੋ ਜਿੰਨਾ ਮੌਤ ਤੋਂ ਬਚਣ ਨੂੰ। ਅਖੀਰ ਵਿੱਚ ਹੁਣ ਇਹ ਫੈਸਲਾ ਤੁਹਾਡਾ ਹੈ ਕਿ ਤੁਸੀਂ ਜਿਉਣਾ ਚਾਹੁੰਦੇ ਹੋ ਜਾਂ ਸਿਰਫ ਜਿਉਂਦੇ ਰਹਿਣਾ ਚਾਹੁੰਦੇ ਹੋ। ਉਮੀਦ ਹੈ ਕਿ ਤੁਹਾਨੂੰ ਇਹ ਗੱਲਾਂ ਵਧੀਆ ਲੱਗ ਰਹੀਆਂ ਹੋਣਗੀਆਂ। ਐਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਲਈ ਸੋਚ ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਹਾਡਾ ਲਾਈਕ ਸਾਡੇ ਲਈ ਬੇਸ਼ਕੀਮਤੀ ਹੈ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਇਸ ਵੀਡੀਓ ਤੋਂ ਕੀ ਸਿੱਖਿਆ ਜਾਂ ਫਿਰ ਤੁਸੀਂ ਇਸ ਵੀਡੀਓ ਬਾਰੇ ਕੀ ਸੋਚਦੇ ਹੋ। ਇਸ ਸਫ਼ਰ ਵਿੱਚ ਸਾਡਾ ਸਾਥ ਦੇਣ ਲਈ ਤੁਹਾਡਾ ਦਿਲ ਦੀਆਂ ਗਹਿਰਾਈਆਂ 'ਚੋਂ ਬਹੁਤ-ਬਹੁਤ ਧੰਨਵਾਦ। ਆਪਣਾ ਸਾਥ, ਵਿਸ਼ਵਾਸ ਤੇ ਪਿਆਰ ਹਮੇਸ਼ਾ ਬਣਾਈ ਰੱਖਿਓ।